ਇਹ ਜੋ ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤੁਰਕੀ ਦੀਆਂ ਨੇ, ਜਿੱਥੇ ਕਿ ਇੱਕ Bridge ਦੇ ਆਕਾਰ ਦੀ ਇਮਾਰਤ ਢਹਿ-ਢੇਰੀ ਹੋ ਗਈ। ਇਹ ਹੈਰਾਨ ਕਰ ਦੇਣ ਵਾਲਾ ਪਲ ਕੈਮਰੇ ਦੇ ਵਿੱਚ ਕੈਦ ਹੋ ਗਿਆ। ਬਚਾਅ ਟੀਮਾਂ ਨੇ ਇਸ ਭਿਆਨਕ ਭੂਚਾਲ ਤੋਂ ਬਾਅਦ ਅਣਥੱਕ ਖੋਜ ਅਤੇ ਰਿਕਵਰੀ ਦੇ ਯਤਨ ਜਾਰੀ ਰੱਖੇ। ਇਹ ਫੁਟੇਜ ਜੋ ਉਦੋਂ ਤੋਂ ਵਾਇਰਲ ਹੋ ਰਹੀ ਹੈ, ਕੁਦਰਤੀ ਆਫਤਾਂ ਦੀ ਵਿਨਾਸ਼ਕਾਰੀ ਸ਼ਕਤੀ ਅਤੇ ਖੇਤਰ ਦੇ ਵਿੱਚ ਸਹਾਇਤਾ ਦੀ ਤੁਰੰਤ ਲੋੜ ਨੂੰ ਉਜਾਗਰ ਕਰਦੀ ਹੈ। ਭੂਚਾਲ ਤੋਂ ਬਾਅਦ ਐਮਰਜੈਂਸੀ ਸੇਵਾਵਾਂ 24 ਘੰਟੇ ਕੰਮ ਕਰ ਰਹੀਆਂ ਨੇ। ਬਚੇ ਲੋਕਾਂ ਦੀ ਭਾਲ ਵਿੱਚ ਮਲਬੇ ਛਾਂਟੇ ਜਾ ਰਹੇ ਨੇ। ਕੈਮਰੇ ਵਿੱਚ ਕੈਦ ਹੋਈ ਇਹ ਤਬਾਹੀ ਬਚਾਅ ਕਰਮਚਾਰੀਆਂ ਨੂੰ ਦਰਪੇਸ਼ ਚੁਣੌਤੀਆਂ ਦੀ ਇੱਕ ਸਪਸ਼ਟ ਤਸਵੀਰ ਹੈ। ਭਿਆਨਕ ਤਸਵੀਰਾਂ ਇਮਾਰਤ ਨੂੰ ਕੁਦਰਤ ਦੀਆਂ ਤਾਕਤਾਂ ਦੇ ਸਾਹਮਣੇ ਝੁਕਦੇ ਹੋਏ ਦਿਖਾਉਂਦੀਆਂ ਨੇ, ਧੂੜ ਅਤੇ ਮਲਬੇ ਦੇ ਢੇਰ ਹਵਾ ਵਿੱਚ ਤਬਦੀਲ ਕਰ ਦਿੰਦੀਆਂ ਨੇ। ਇਸ ਆਫਤ 'ਚ ਬਹੁਤ ਸਾਰੇ ਪਰਿਵਾਰ ਬੇਘਰ ਹੋ ਗਏ ਨੇ ਅਤੇ ਕਾਰੋਬਾਰ ਤਬਾਹ ਹੋ ਗਏ ਨੇ। ਖੇਤਰ 'ਚ ਮਨੁੱਖੀ ਸਹਾਇਤਾ ਡਿੱਗ ਰਹੀ ਹੈ, ਪਰ ਤਬਾਹੀ ਦਾ ਪੈਮਾਨਾ ਬਹੁਤ ਵੱਡਾ ਹੈ। ਵਲੰਟੀਅਰ ਅਤੇ ਸੰਗਠਨ ਪ੍ਰਭਾਵਿਤ ਲੋਕਾਂ ਨੂੰ ਬਹੁਤ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਲਈ ਇਕੱਠੇ ਹੋ ਰਹੇ ਨੇ। ਬਚੇ ਲੋਕਾਂ ਨੂੰ ਭੋਜਨ, ਆਸਰਾ ਅਤੇ ਡਾਕਟਰੀ ਦੇਖਭਾਲ ਦੀ ਪੇਸ਼ਕਸ਼ ਕਰ ਰਹੇ ਨੇ। ਚਾਹ ਕਰਮਚਾਰੀਆਂ ਨੇ ਪੁਲ ਢਹਿਣ ਤੋਂ ਕੁਝ ਦਿਨਾਂ ਬਾਅਦ ਮਲਬੇ ਵਿੱਚ ਬਚੇ ਲੋਕਾਂ ਨੂੰ ਬਾਹਰ ਕੱਢਿਆ।